ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਵੱਡੀ ਅਪਡੇਟ ਲੈ ਕੇ ਆਇਆ ਤੁਹਾਡੇ ਵਾਸਤੇ। ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਵੀਡੀਓ ਸਾਰੀ ਵੇਖਣੀ ਆ। ਤੁਹਾਨੂੰ ਦੱਸ ਦਾਂਗਾ ਕਿਵੇਂ ਜਿਹੜਾ ਭਾਜਪਾ ਵਾਲਿਆਂ ਦਾ ਪੰਜਾਬ ਦੇ ਅੰਦਰ ਆਪਣੇ ਕੈਂਡੀਡੇਟ ਜਿਤਾਉਣ ਵਾਸਤੇ ਕਿਵੇਂ ਜ਼ੋਰ ਲੱਗਿਆ ਪਿਆ ਗਾ। ਤੇ ਪਹਿਲਾਂ ਮੈਂ ਤੁਹਾਨੂੰ ਹੰਸਰਾਜ ਹੰਸ ਦੀ ਵੀਡੀਓ ਵੀ ਸੁਣਾਉਂਗਾ। ਇੱਥੋਂ ਤੱਕ ਕਿ ਫੌਜ ਵੀ ਝੋਕ ਦਿੱਤੀ, ਫੌਜ ਨੂੰ ਵੀ ਕਹਿ ਦਿੱਤਾ। ਫੌਜ ਵੀ ਅੱਜ ਬੀਜੇਪੀ ਨੂੰ ਵੋਟਾਂ ਪਵਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਆ। ਕੁਝ ਆਰਮੀ ਦੇ ਜਵਾਨ ਸਾਹਮਣੇ ਆਏ ਨੇ। ਮੈਂ ਤੁਹਾਨੂੰ ਵੀਡੀਓ ਸਕਿੱਪ ਨਹੀਂ ਕਰਨਾ। ਪਹਿਲਾਂ ਤੁਹਾਨੂੰ ਮੈਂ ਦੋ ਵੀਡੀਓ ਥੋੜ੍ਹੀ ਥੋੜ੍ਹੀ ਦਿਖਾਉਣਾ ਗਾ। ਪਹਿਲਾਂ ਹੰਸਰਾਜ ਹੰਸ ਕਿਵੇਂ ਮੋਦੀ ਦੇ ਗੁਣ ਗਾਉਂਦਾ ਗਾ। ਮੈਂ ਸਿੱਖ ਭਰਾਵਾਂ ਨੂੰ ਬੇਨਤੀ ਕਰਦਾ ਗਾ ਕਿ ਤੁਸੀਂ ਆਪਣੇ ਜਿਹੜੇ ਗਿਲੇ ਸ਼ਿਕਵੇ ਨੇ, ਉਹਨਾਂ ਨੂੰ ਮਿਟਾ ਕੇ ਇੱਕ ਪਾਸੇ ਰੱਖ ਦਿਓ, ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਗਾ, ਬਹੁਤ ਹੀ ਖਤਰਨਾਕ ਸਮਾਂ ਹੋ ਗਿਆ ਤੁਹਾਡੇ ਵਾਸਤੇ। ਤੁਹਾਡੇ ਨੌਜਵਾਨਾਂ ਨੇ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ, ਜੇਕਰ ਤੁਸੀਂ ਇਸ ਵਾਰ ਨਾ ਜਾਗੇ ਤਾਂ ਤੜਫ ਤੜਫ ਕੇ ਮਰਨਾ ਗਾ। ਤੁਸੀਂ ਇਹ ਸਮਝ ਲਿਓ ਕਿ ਜਿਸ ਤਰ੍ਹਾਂ ਹੁਣ ਕਿਵੇਂ ਇਹਨਾਂ ਦੇ ਜਿਹੜੇ ਟੀਕੇ ਲਗਾਏ ਜਾ ਰਹੇ ਨੇ, ਨਸ਼ਿਆਂ ਵੱਲ ਧੱਕਿਆ ਜਾ ਰਿਹਾ ਗਾ, ਤੇ ਬਹੁਤ ਵੱਡੀ ਜਿਹੜੀ ਸਾਜ਼ਿਸ਼ ਆ, ਉਹ ਪੰਜਾਬ ਦੇ ਨਾਲ ਹੋਣ ਵਾਲੀ ਆ। ਜੇਕਰ ਤੁਸੀਂ ਹੁਣ ਨਾ ਜਾਗੇ ਤਾਂ ਫਿਰ ਇਹ ਸਮਝ ਲਓ ਕਿ ਪੰਜਾਬ ਦਾ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਰਹਿਣਾ। ਤੁਸੀਂ ਕਹਿੰਦੇ ਹੋ ਤੁਹਾਡੇ ਵਖਰੇਵੇਂ ਹੋਣਗੇ, ਕੋਈ ਅੰਮ੍ਰਿਤਪਾਲ ਨੂੰ ਮਾੜਾ ਕਹਿ ਰਿਹਾ, ਕਿੱਥੇ ਤਾਂ ਸਾਡੇ ਜਿਹੜੇ ਸਿੰਘ ਸੀ ਉਹ ਜੇਲ੍ਹਾਂ ਵਿੱਚ ਛੁਡਾਉਣੇ ਸੀ। ਤੁਸੀਂ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਲੱਗੇ ਹੋਏ ਹੋ। ਮੈਂ ਤੁਹਾਨੂੰ ਵੀਡੀਓ ਸੁਣਾਉਣਾ ਗਾ, ਫਿਰ ਤੁਸੀਂ ਵੀ ਪਛਤਾਉਣਾ ਗਾ। ਇਹਨਾਂ ਗੱਲਾਂ ਉੱਤੇ ਤੁਸੀਂ ਗੌਰ ਅੱਜ ਜੇ ਨਾ ਕੀਤੀ, ਆਉਣ ਵਾਲਾ ਭਵਿੱਖ ਬਹੁਤ ਮਾੜਾ ਹੋਵੇਗਾ ਪੰਜਾਬ ਦਾ। ਪਹਿਲਾਂ ਤੁਹਾਨੂੰ ਮੈਂ ਹੰਸਰਾਜ ਹੰਸ, ਇਹ ਜੇ ਬੀਜੇਪੀ ਵਾਲਿਆ, ਇਹ ਆਰਐਸਐਸ ਤੇ ਬੀਜੇਪੀ ਇੱਕੋ ਚੀਜ਼ ਆ। ਇਹਨੂੰ ਅੱਡ ਕਰਕੇ ਨਾ ਦੇਖਿਓ ਕਿ ਬੀਜੇਪੀ ਆ ਜਾਂ ਆਰਐਸ ਆ। ਇਹ ਬੀਜੇਪੀ ਤੇ ਆਰਐਸ ਇੱਕ ਹੀ ਚੀਜ਼ ਆ ਤੇ ਸਿੱਖ ਕੌਮ ਨੂੰ ਖਤਮ ਕਰ। ਤੁਹਾਨੂੰ ਮੈਂ ਵੀਡੀਓ ਸੁਣਾਉਣਾ ਹੰਸਰਾਜ ਹੰਸ ਦੀ, ਪਹਿਲਾਂ ਸੁਣਿਓ।
ਮੇਰਾ, ਮੈਂ ਮਰ ਜਾਵਾਂ ਉਹਦੇ ਲਈ। ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ। ਮੈਂ ਕਿਹਾ, ਬਾਕੀ ਭਾਜਪਾ ਦੀ ਤੇ ਰੀਸ ਕੋਈ ਕਰ ਹੀ ਨਹੀਂ ਸਕਦਾ।
ਜੋ ਭਾਜਪਾ ਨੇ ਕੀਤਾ, ਇਹੋ ਜਿਹੇ
ਭਾਜਪਾ ਦੀ ਰੀਸ ਕੌਣ ਆ? ਸੜਕਾਂ ਹੀ, ਪਹਿਲਾਂ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਮੋਟਰਵੇ ਇੱਦਾਂ ਦੇ ਹੈਗੇ ਸੀ ਇੱਥੇ ਕਦੀ?
ਦੇਖੋ ਕਿੱਡੀ ਡੂੰਘੀ ਚਾਲ ਆ। ਕਹਿੰਦਾ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਤੁਹਾਨੂੰ ਲੋਕੋ, ਤੁਹਾਨੂੰ ਮੈਂ ਸਿੱਖ ਕੌਮ ਨੂੰ ਬੇਨਤੀ ਕਰ ਦਾਂਗਾ, ਇਹ ਤੁਹਾਨੂੰ ਤੁਹਾਡੇ ਇਤਿਹਾਸ ਨਾਲੋਂ ਵੱਖ ਕਰਨਾ ਚਾਹੁੰਦੇ ਆ, ਤੁਹਾਨੂੰ ਤੁਹਾਡੇ ਗੁਰੂ ਨਾਲ ਵੱਖ ਕਰਨਾ ਚਾਹੁੰਦੇ ਨੇ ਇਹ ਲੋਕ। ਇਹ ਲੋਕਾਂ ਦਾ ਜਿਹੜਾ ਗਾ, ਤੁਸੀਂ ਬਾਕੀ ਵੀਡੀਓ ਹੁਣ ਜਿਹੜੀ ਇੱਕ CRP ਜਵਾਨਾਂ ਦੀ ਆਈ ਆ, ਫੌਜ ਵਾਲਿਆਂ ਦੀ ਆਈ ਆ, ਮਿਲਟਰੀ ਵਾਲਿਆਂ ਦੀ, ਉਹ ਵੀ ਸੁਣ ਲਓ ਇੱਕ ਮਿੰਟ।
क्या कर रहे थे ये? आ रही ना? क्या कर रहे थे? काय का प्रचार कर रहे थे?
प्रचार कर रहे थे बूथ के अंदर।
हाँ।
कि एक नंबर का बटन दबा के बीजेपी को विजय करना है। ये ऐसा विजय ये है। इनका नंबर सब है।
इनका नाम क्या? क्या
ये बीजेपी का प्रचार कर रहे थे आर्मी से और फर्जी वोट डलवा रहे थे।
हाँ।
ये आर्मी के।
हाँ, हाँ।
और इनका पब्लिक ने विरोध करी, इनको
तो ये भागते हुए आए।
ਵੇਖੋ, ਆਰਮੀ ਹੈ ਜਿਹੜੀ, ਉਹ ਵੀ ਜਿਹੜੀ ਹੁਣ ਵੋਟਾਂ ਪੈ ਰਹੀਆਂ, ਉਹਦੇ ਵਿੱਚ ਫਰਜ਼ੀ ਜਿਹੜੀਆਂ ਵੋਟਾਂ ਨੇ ਉਹ ਪਾ ਕੇ ਆਈ ਆ। ਤੁਸੀਂ ਇਹ ਵੇਖ ਲਓ, ਇਹ ਮੁਲਕ ਦਾ ਹਾਲ ਕੀ ਹੋ ਰਿਹਾ ਹੈਗਾ। ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਬੋਲੀਏ ਨਾ, ਸਿੱਖ ਕੌਮ ਫਿਰ ਕਿੱਧਰ ਜਾਵੇ? ਸਿੱਖਾਂ ਤੇ ਵੱਡੇ ਵੱਡੇ ਹਮਲੇ ਹੋ ਰਹੇ ਨੇ ਚਾਰੇ ਪਾਸੇ, ਥਾਂ ਥਾਂ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਨੇ, ਸਿੱਖਾਂ ਨੂੰ ਮਾਰਿਆ ਜਾ ਰਿਹਾ ਹੈਗਾ। ਕਦੇ ਉਹ ਸਿੱਖ ਉਹ ਖੂੰਜੇ ਤੇ ਮਾਰਤਾ, ਕਦੇ ਉੱਥੇ ਕੋਹ ਕੋਹ ਕੇ ਮਾਰਤਾ ਗੋਲੀਆਂ ਨਾਲ। ਜਿਹੜੇ ਮਾੜੇ ਮੋਟੇ ਬੱਚੇ ਨੇ ਉਹ ਨਸ਼ਿਆਂ ਦੇ ਟੀਕੇ ਨਾਲ ਮਾਰਤੇ। ਜਿਹੜੀ ਜਵਾਨੀ ਸਾਡੀ ਬਾਹਰ ਚੱਲੀ ਜਾਂਦੀ ਆ, ਉੱਥੇ ਵੀ ਮਰੀ ਜਾਂਦੀ ਆ। ਅਸੀਂ ਉੱਥੋਂ ਰੋਜ਼ ਦੇਖਦੇ ਹਾਂ, ਸਾਡੀ ਲਾਸ਼ਾਂ ਦੀ ਲਾਸ਼ਾਂ ਉੱਥੋਂ ਆ ਰਹੀਆਂ ਨੇ। ਸਾਡਾ ਪੰਜਾਬ ਦਾ ਅੱਜ ਸੱਤਿਆਨਾਸ਼ ਹੋ ਗਿਆ, ਘਾਣ ਕਰ ਦਿੱਤਾ ਇਹਨਾਂ ਲੀਡਰਾਂ ਨੇ। ਜੇ ਤੁਸੀਂ ਬਚਣਾ ਲੋਕੋ, ਮੈਂ ਤਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਸਿੱਖ ਕੌਮ ਨੂੰ ਬੇਨਤੀ ਕਰਦਾ ਖਾਸ ਕਰਕੇ, ਤੁਸੀਂ ਤਾਂ ਇਕੱਠੇ ਹੋ ਜਾਓ। ਜੇਕਰ ਦੂਜੇ ਭੈਣ ਭਰਾ ਹਿੰਦੂ ਸਮਾਜ ਜਾਂ ਮੁਸਲਮਾਨ ਉਹ ਵੀ ਤੁਹਾਡੇ ਨਾਲ ਇਕੱਠੇ ਹੁੰਦੇ ਆ ਪੰਜਾਬ ਦੇ ਵਿੱਚ ਤਾਂ ਸਭ ਤੋਂ ਵਧੀਆ ਹੈਗਾ, ਬਿਹਤਰ ਹੈਗਾ। ਪੰਜਾਬ ਦੇ ਵਿੱਚ ਇਕੱਠੇ ਹੋ ਜਾਓ, ਨਹੀਂ ਤਾਂ ਆਉਣ ਵਾਲਾ ਸਮਾਂ ਨਾ ਹਿੰਦੂ ਵਾਸਤੇ ਚੰਗਾ ਗਾ, ਨਾ ਮੁਸਲਮਾਨ ਵਾਸਤੇ ਚੰਗਾ ਗਾ, ਸਿੱਖ ਵਾਸਤੇ ਤਾਂ ਹੋਣਾ ਹੀ ਕਿੱਥੋਂ ਚੰਗਾ ਗਾ। ਇਹ ਜਿਹੜਾ ਭਾਜਪਾ ਦੇ ਲੀਡਰ ਨੇ ਜਿਨ੍ਹਾਂ ਵੇ, ਇਹਨਾਂ ਨੂੰ ਕਦੇ ਵੋਟ ਜੇਕਰ ਤੁਸੀਂ ਪਾਓਗੇ ਤਾਂ ਇਹ ਸਮਝ ਲਿਓ ਕਿ ਤੁਸੀਂ ਆਪਣੀਆਂ ਪੀੜ੍ਹੀਆਂ, ਆਪਣੀਆਂ ਜੜ੍ਹਾਂ ਦੇ ਵਿੱਚ ਦਾਤੀ ਖੁਦ ਫੇਰ ਰਹੇ ਹੋ। ਤੁਸੀਂ ਵੀਡੀਓ ਨੂੰ ਅੱਗੇ ਤੇ ਅੱਗੇ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਆਪਣੀ ਰਾਏ ਵੀ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।